ਜੋ ਬੰਦਾ ਕਹਿੰਦਾ ਮੇਰਾ ਕਰੋੜ ਦਾ ਨੁਕਸਾਨ ਹੋਇਆ ਤੇ ਮੇਰਾ ਨੁਕਸਾਨ ਕਰੋੜ ਦਾ ਪੂਰਾ ਕਰੋ। ਕਈ ਘਰਾਂ ਕੋਲ ਤਰਪਾਲ ਤੱਕ ਨਹੀਂ ਪਹੁੰਚੀ, ਕਈ ਏਰੀਏ ਦੇ ਸਰਪੰਚ ਗੁੰਡਾਗਰਦੀ ਕਰ ਰਹੇ ਆ। ਉੱਥੇ 500 ਟਰੈਕਟਰ ਦੇਤਾ ਨਵਾਂ, ਕੀ ਉਹ ਟਰੈਕਟਰ ਜਾਣਗੇ ਕਿਹਦੇ ਕੋਲ? 2 ਲੱਖ ਕਿਸਾਨ ਦਾ ਨੁਕਸਾਨ ਹੋਇਆ। ਜੇ 2-3 ਲੱਖ ਬੰਦੇ ਦਾ ਨੁਕਸਾਨ ਹੋਇਆ ਤੇ ਕੀ ਉਹ 500 ਟਰੈਕਟਰ ਕਿਹੜੇ ਹਿਸਾਬ ਨਾਲ ਵੰਡਿਆ ਜਾਏਗਾ? ਕੀ ਮੰਤਰੀਆਂ ਦੇ ਕੰਮ ਪਾਣੀ 'ਚ ਖੜਨਾ? ਕੀ ਮੰਤਰੀਆਂ ਦਾ ਕੰਮ ਕਹੀ ਲੈ ਕੇ ਟਰਾਲੀਆਂ ਭਰਨ ਦਾ ਕੰਮ ਹੈ ਕੋਈ? ਆਪ ਘਰ ਘਰ ਦਓ ਜਿਹਨਾਂ ਨੂੰ ਲੋੜ ਏ, ਨਾ ਕਿ ਅਸੀਂ ਕਿਸੇ ਠੇਕੇਦਾਰ ਨੂੰ ਦੇ ਦਈਏ, ਕਿਸੇ ਐਨਜੀਓ ਨੂੰ ਦੇ ਦਈਏ। ਆਉਣ ਵਾਲੇ ਟਾਈਮ ਤੇ ਉਹ ਨਾ ਵੀ ਅੱਜ ਤੋਂ 2 ਮਹੀਨਿਆਂ ਬਾਅਦ।
ਹੜ੍ਹ ਪੀੜਿਤ ਇਲਾਕਿਆਂ ਦੇ ਲਈ ਲੋਕੀ ਦੂਰੋਂ ਦੂਰੋਂ ਵੱਖ-ਵੱਖ ਸਟੇਟਸ ਤੋਂ ਸਮਾਨ ਲੈ ਕੇ ਪਹੁੰਚ ਰਹੇ ਨੇ, ਰਾਹਤ ਸਮੱਗਰੀ ਲੈ ਕੇ ਪਹੁੰਚ ਰਹੇ ਨੇ, ਪਰ ਦੂਜੀ ਵੀਡੀਓਜ਼ ਵੀ ਸਾਹਮਣੇ ਆ ਰਹੀਆਂ ਨੇ, ਕਹਿ ਰਹੇ ਕਿ ਉੱਥੇ ਲੁੱਟ ਖੋਹ ਕੀਤੀ ਜਾ ਰਹੀ ਹੈ, ਜਾਤ ਪਾਤ ਦੇ ਨਾਂ ਤੇ ਸਮਾਨ ਵੰਡਿਆ ਜਾ ਰਿਹਾ। ਸਾਡੇ ਨਾਲ ਬਾਬਾ ਜੀ ਨੇ ਗੁਲਵਿੰਦਰ ਸਿੰਘ ਜੀ, ਗੱਲਬਾਤ ਕਰ ਲੈਂਦੇ। ਬਾਬਾ ਜੀ, ਵੀਡੀਓਜ਼ ਕਾਫੀ ਆਈਆਂ, ਹਾਲਾਂਕਿ ਇੱਕ ਵਾਰੀ ਤਾਂ ਪੰਜਾਬੀ ਜਿਹੜੇ ਸੀਗੇ ਉਹਨਾਂ ਨੇ ਕਹਿ ਦਿੱਤਾ ਕਿ ਬਈ ਅਸੀਂ ਸੇਵਾ ਕਰਾਂਗੇ, ਕੋਈ ਚੱਕਰ ਨਹੀਂ, ਦਿਲੋਂ ਜੋ ਵੀ ਸਾਡਾ ਹੈਗਾ ਅਸੀਂ ਕੋਈ ਚੱਕਰ ਨਹੀਂ, ਹੜ੍ਹ ਪੀੜਿਤਾਂ ਲਈ ਦਿਨ ਰਾਤ ਖੜੇ ਹੋਏ ਹਾਂ। ਵੱਖ-ਵੱਖ ਸਟੇਟਸ ਤੋਂ ਵੀ ਲੋਕ ਆਏ, ਮੁਸਲਿਮ ਭਾਈਚਾਰਾ ਵੀ ਉੱਧਰ ਪਹੁੰਚਿਆ, ਪਰ ਦੂਜੀ ਵੀਡੀਓਜ਼ ਵੀ ਆ ਰਹੀਆਂ ਨੇ, ਕਹਿ ਰਹੇ ਕਿ ਲੁੱਟ ਖੋਹ ਚੱਲ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਹੜ੍ਹ ਪੀੜਤਾਂ 'ਚ ਨੁਕਸਾਨ ਬੜਾ ਹੋਇਆ, ਬੜਾ ਦੁੱਖ ਆ। ਸਾਡੇ ਸਿੰਘ ਵੀ ਪਹੁੰਚ ਰਹੇ, ਸਾਰੇ ਪਹੁੰਚ ਰਹੇ ਉੱਥੇ, ਪਰ ਗੱਲ ਇਹ ਆ ਵੀ ਉਹ ਬੜਾ ਜ਼ਰੂਰੀ ਏ ਵੀ ਜਿਨ੍ਹਾਂ ਦੇ ਨੁਕਸਾਨ ਹੋਏ ਆ, ਕਿ ਉੱਥੋਂ ਤੱਕ ਹਰ ਚੀਜ਼ ਪਹੁੰਚ ਰਹੀ ਏ। ਕਈ ਘਰਾਂ ਦੀਆਂ ਬਾਲਿਆਂ ਵਾਲੀਆਂ ਛੱਤਾਂ ਡਿੱਗੀਆਂ ਪਈਆਂ ਹਜੇ ਤੱਕ, ਕਈ ਘਰਾਂ ਕੋਲ ਤਰਪਾਲ ਤੱਕ ਨਹੀਂ ਪਹੁੰਚੀ, ਕਈ ਘਰਾਂ ਦੇ ਏਰੀਏ ਦੇ ਸਰਪੰਚ ਗੁੰਡਾਗਰਦੀ ਕਰ ਰਹੇ ਆ, ਸਿਆਸਤ ਖੇਡ ਰਹੇ ਆ ਵੀ ਜੇ ਵੋਟਾਂ 'ਚ ਕਿਸੇ ਗਰੀਬਾਂ ਨੇ ਸਾਥ ਨਹੀਂ ਦਿੱਤਾ, ਉੱਥੋਂ ਤੱਕ ਰਾਸ਼ਨ ਨਹੀਂ ਪਹੁੰਚਿਆ ਜਾ ਰਿਹਾ। ਤੇ ਜੇ ਕੁਝ ਸ਼ਰਾਰਤੀ ਲੋਕ ਥੋੜ੍ਹੇ ਥੋੜ੍ਹੇ ਜਿਹੜੇ ਸੜਕਾਂ 'ਤੇ ਵਿਚਾਰੇ ਇਕੱਠੇ ਹੋ ਜਾਂਦੇ ਜਾਂ ਕੋਈ ਗਰੀਬ ਲੋਕ ਕਈ, ਉਹ ਜੇ ਕਿਤੇ ਰੌਲਾ ਰੱਪਾ ਪਾਉਂਦੇ ਆ ਤੇ ਉੱਥੇ ਜਾਤ ਪਾਤ। ਹਾਂ, ਉਹ ਜਿੱਥੇ ਗਲਤ ਹੈ ਉਹਨਾਂ ਨੂੰ ਗਲਤ ਕਹੀਏ ਆਪਾਂ ਵੀ ਧੱਕਾ ਨਾ ਕਰੋ, ਕਿਉਂਕਿ ਅਸੀਂ ਇਹ ਨਹੀਂ ਕਹਿੰਦੇ ਵੀ ਸੜਕਾਂ ਤੇ, ਪਰ ਜਿਹੜੇ ਪਿੰਡਾਂ ਦੇ ਵਿੱਚ ਲੋਕ ਰੌਲਾ ਪਾ ਰਹੇ ਨੇ, ਪਿੰਡਾਂ ਦੇ ਵਿੱਚ ਘੱਟੋ ਘੱਟ ਵੀ ਕੱਲ੍ਹ ਦੀਆਂ ਮੇਰੇ ਕੋਲ 15 ਵੀਡੀਓ ਆ ਗਈਆਂ ਜਿਹਦੇ 'ਚ ਤੁਸੀਂ ਦੇਖ ਸਕਦੇ ਫੋਟੋਆਂ, ਜਿਨ੍ਹਾਂ ਘਰਾਂ 'ਚ ਅਜੇ ਤੱਕ ਕੋਈ ਪਹੁੰਚਿਆ ਹੀ ਕੋਈ ਨਹੀਂ, ਜਿਨ੍ਹਾਂ ਦੇ ਘਰ ਬਰਬਾਦ ਹੋਏ ਪਏ ਆ, ਜਿਨ੍ਹਾਂ ਦੇ ਜੀਅ ਮਰੇ ਹੋਏ, ਉਹਨਾਂ ਤੱਕ ਨਹੀਂ ਕੋਈ ਪਹੁੰਚਦਾ ਪਿਆ। ਦੇਖੋ, ਗੱਲ ਇਹ ਨਾ, ਜਿਨ੍ਹਾਂ ਘਰਾਂ ਦੇ ਵਿੱਚ ਦੇਖੋ ਹੁਣ ਜਿਹੜੇ 500-700 ਟਰੈਕਟਰ ਉੱਥੇ ਆ ਗਿਆ, ਬੜੇ ਧਿਆਨ ਨਾਲ ਗੱਲ ਸਾਰੇ ਸੁਣਨ ਵਾਲੀ ਏ। ਉੱਥੇ 500 ਟਰੈਕਟਰ ਦੇਤਾ ਨਵਾਂ, ਕੀ ਉਹ ਟਰੈਕਟਰ ਜਾਣਗੇ ਕਿਹਦੇ ਕੋਲ? 2 ਲੱਖ ਕਿਸਾਨ ਦਾ ਨੁਕਸਾਨ ਹੋਇਆ। ਜੇ 2-3 ਲੱਖ ਬੰਦੇ ਦਾ ਨੁਕਸਾਨ ਹੋਇਆ ਤੇ ਕੀ ਉਹ 500 ਟਰੈਕਟਰ ਕਿਹੜੇ ਹਿਸਾਬ ਨਾਲ ਵੰਡਿਆ ਜਾਏਗਾ ਉੱਥੇ? ਠੀਕ ਹੈ, ਹੁਣ 500 ਟਰੈਕਟਰ ਦੇਤਾ, ਲੋਕ ਸਾਡੇ ਸਾਰੇ ਕਰੋੜਾਂ ਰੁਪਏ ਦੇ ਰਹੇ ਆ। ਸਭ ਤੋਂ ਪਹਿਲਾਂ ਸਾਨੂੰ ਇਹ ਚਾਹੀਦਾ ਜਾ ਕੇ ਅਸੀਂ ਇਹ ਦੇਖੋ ਵੀ ਨੁਕਸਾਨ ਕਿਹਦਾ ਹੋਇਆ। ਜੇ ਗਰੀਬਾਂ ਦਾ ਨੁਕਸਾਨ ਹੋਇਆ, ਥੋੜ੍ਹੇ ਥੋੜ੍ਹੇ ਪੈਸਿਆਂ ਨਾਲ ਉਹਨਾਂ ਦਾ ਘਰ ਬਣਾਇਆ ਜਾਵੇ। ਜਿਹੜੇ ਕੋਈ ਜ਼ਿਮੀਂਦਾਰ ਵਿਚਾਰੇ ਗਰੀਬ, ਜਿਨ੍ਹਾਂ ਦੀਆਂ ਮੱਝਾਂ ਰੁੜ ਗਈ ਹੈ, ਕਿਸੇ ਦੀਆਂ 10 ਮੱਝਾਂ ਰੁੜੀਆਂ, ਕਿਸੇ ਦੀਆਂ 2 ਰੁੜੀਆਂ, ਕਈਆਂ ਦੇ ਟਰੈਕਟਰ ਰੁੜੇ ਆ, ਉਹਨਾਂ ਦੇ ਕੋਲ ਹੱਦ ਤੱਕ ਕੋਈ ਪਹੁੰਚੇ ਕੋਲ?
ਕਈ ਜ਼ਿਮੀਂਦਾਰ ਰੋ ਰਹੇ ਵਿਚਾਰੇ, 2-2 ਕਿੱਲੇ ਵਾਲੇ, 3-3 ਕਿੱਲਿਆਂ ਵਾਲੇ, ਜਿਨ੍ਹਾਂ ਦੀਆਂ ਮੱਝਾਂ ਰੁੜੀਆਂ, ਜਿਨ੍ਹਾਂ ਦੇ ਨੁਕਸਾਨ ਹੋਏ, ਬਲਕਿ ਕਿ 4, 5, 6 ਮੌਤਾਂ ਵੀ ਹੋਈਆਂ ਉੱਥੇ। ਕੀ ਮੌਤਾਂ ਵਾਲਿਆਂ ਨੂੰ ਕੋਈ ਹਰਜਾਨਾ ਲੋਕਾਂ ਨੇ ਦਿੱਤਾ ਜਾ ਕੇ ਗਰੀਬਾਂ ਨੂੰ ਵੀ ਤੁਹਾਡਾ ਯਾਰ ਪਰਿਵਾਰ ਮਰ ਗਿਆ? ਕਿ ਇੱਕ ਪਰਿਵਾਰ ਹੈ, ਉਹਦਾ ਨੌਜਵਾਨ ਮੁੰਡਾ ਮਰਿਆ ਤੇ ਉਹਨਾਂ ਦਾ ਕੋਈ ਕਮਾਉਣ ਵਾਲਾ ਹੀ ਕੋਈ ਨਹੀਂਗਾ। ਇੱਕ ਬਜ਼ੁਰਗ ਮਰਿਆ, ਗਾਂਹ ਉਹਨਾਂ ਦਾ ਪਰਿਵਾਰ 'ਚ ਕੁੜੀ ਹੈ। ਇਹ ਚੀਜ਼ਾਂ ਅਸੀਂ ਕਿਉਂ ਨਹੀਂ ਦੇਖਦੇ? ਇਕੱਲੇ ਅਸੀਂ ਠੇਕੇਦਾਰਾਂ ਨੂੰ ਨਾ ਵੇਖੀਏ, ਸਮਾਜ ਦਿਆਂ ਨੂੰ। ਉੱਥੇ ਕਈ ਬੰਦੇ ਜਾਤ ਪਾਤ ਧੋਣ 'ਚ ਕਿੱਲਾ ਵੀ ਸਾਡੀ ਕਮਿਊਨਿਟੀ ਆ ਰਹੀ ਹੈ। ਯਾਰ ਕਿਹੜੀ ਕਮਿਊਨਿਟੀ? ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵਾਰਸ ਹਾਂ। ਉੱਥੇ ਜਾਤ ਕਿੱਥੇ ਵੜ ਗਈ? ਧਰਮ ਕਿੱਥੇ ਵੜ ਗਿਆ ਸਾਡੇ 'ਚ?
ਕਿਹਦੀ ਗੱਲ ਕਰ ਰਹੇ ਹੋ ਤੁਸੀਂ ਕਿ ਜਾਤ ਪਾਤ ਦਾ ਧੌਣ ਚ?
ਇੱਕ ਦੋ ਬੰਦਿਆਂ ਦੀ ਵੀਡੀਓ ਦੇਖੀ ਤੁਸੀਂ, ਬਹੁਤ ਵੱਡਾ ਉੱਥੇ ਜਾਤ ਪਾਤ ਵੜੀ ਕਈ ਥਾਵਾਂ ਤੇ। ਤੁਸੀਂ ਦੇਖਿਆ ਨਹੀਂ, ਇੱਕ ਦੋ ਬੰਦੇ ਵੀਡੀਓ ਪਾ ਰਹੇ ਆ ਵੀ ਸਾਡੀ ਇਕੱਲੀ ਜੱਟ ਕਮਿਊਨਿਟੀ ਆ ਰਹੀ ਹੈ। ਨਹੀਂ, ਉੱਥੇ ਸਾਰੇ ਆ ਰਹੇ ਆ। ਦੇਸ਼ਾਂ ਵਿਦੇਸ਼ਾਂ 'ਚੋਂ ਕਿੰਨੇ ਲੋਕ ਆ ਰਹੇ ਆ, ਫਿਲਮੀ ਐਕਟਰ ਸਾਰੇ ਆ ਰਹੇ ਆ, ਕਿੰਨੇ ਐਕਟਰ ਸਹਿਯੋਗ ਕਰ ਰਹੇ ਆ, ਮੁਸਲਮਾਨ ਭਾਈਚਾਰਾ ਆ ਰਿਹਾ, ਹੋਰ ਬੜੇ ਲੋਕ ਆ ਰਹੇ ਨੇ ਸਾਰੇ ਪੰਜਾਬ 'ਚੋਂ, ਕਿੱਥੋਂ ਕਿੱਥੋਂ ਤੱਕ, ਯੂਪੀ, ਹਰਿਆਣਾ। ਫਿਰ ਜਾਤ ਕਿੱਥੇ ਆ ਗਈ? ਜੇ ਅਸੀਂ ਜਾਤ ਵੇਖ ਕੇ ਹੀ ਇਹ ਕੰਮ ਕਰਨੇ ਆ ਤੇ ਫਿਰ ਸਾਨੂੰ ਪਹਿਲਾਂ ਐਲਾਨ ਕਰਨਾ ਚਾਹੀਦਾ ਸੀ ਵੀ ਇਕੱਲੀ ਕਮਿਊਨਿਟੀ ਆਵੇ ਉੱਥੇ, ਹੋਰ ਨਾ ਕੋਈ ਆਵੇ। ਦੇਖੋ, ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮੰਨਦੇ ਹਾਂ, ਅਸੀਂ ਭਾਈ ਕਨ੍ਹਈਆ ਜੀ ਨੂੰ ਵੀ ਮੰਨਦੇ ਹਾਂ। ਤੁਸੀਂ ਉੱਥੇ ਜਾਤਾਂ ਪਰਖਣ ਲੱਗ ਗਏ, ਤੁਸੀਂ ਉੱਥੇ ਧਰਮਾਂ ਨੂੰ ਪਰਖਣ ਲੱਗ ਗਏ। ਜਦੋਂ ਅਸੀਂ ਸੇਵਾ ਕਰਨੀ ਆ, ਸਾਡੇ 'ਚ ਜਾਤ ਜਾਂ ਧਰਮ ਕਿੱਥੋਂ ਆ ਗਿਆ? ਜੇ ਕੋਈ ਈਸਾਈ ਗਰੀਬ ਏ, ਉਹਨੂੰ ਵੀ ਰਾਸ਼ਨ ਦੇਣਾ ਚਾਹੀਦਾ, ਜਿਹੜਾ ਸਾਡਾ ਧਰਮ ਸਿਖਾਉਂਦਾ।
ਪਰ ਜਿਹੜੇ ਪੰਜਾਬੀ ਸਿੰਗਰ ਨੇ Mankirat ਔਲਖ, ਉਹ ਘਰ ਘਰ ਦੇ ਵਿੱਚ ਜਾ ਰਹੇ ਨੇ, ਆਪ ਸੇਵਾ ਕਰ ਰਹੇ ਨੇ, ਲੱਖਾਂ ਰੁਪਈਆ ਵੰਡ ਰਹੇ, ਕਰੋੜਾਂ ਰੁਪਈਆ ਨਾਲ ਲੈ ਕੇ ਗਏ ਸੀਗੇ। ਉਹ ਇਕੱਲੇ ਬੰਦੇ ਨੇ ਕਿਹਾ ਕਿ ਮੈਂ 100 ਟਰੈਕਟਰ ਮੈਂ ਆਪਣੇ ਪੱਲਿਓਂ ਦਊਂਗਾ।
ਦੇਖੋ, ਅਸੀਂ ਉਹੀ ਗੱਲ ਕਰ ਰਹੇ ਹਾਂ ਵੀ ਜੇ Mankirat ਔਲਖ ਨੇ ਕੀਤਾ, ਬਹੁਤ ਚੰਗਾ ਉਪਰਾਲਾ ਹੈ। ਅਸੀਂ ਕਹਿੰਦੇ ਸਾਰਿਆਂ ਨੂੰ ਇੰਝ ਕਰਨਾ ਚਾਹੀਦਾ। ਜਿਹੜੇ ਹਿਸਾਬ ਨਾਲ ਉਹਨਾਂ ਨੇ ਕੀਤਾ ਨਾ, ਘਰ ਘਰ ਜਾ ਕੇ ਪੈਸੇ ਦਿੱਤੇ ਜਿੱਥੇ ਲੋੜ ਏ। ਉਹਨਾਂ ਨੂੰ ਕਿਸੇ ਬੰਦੇ ਨੇ ਕਿਹਾ, ਕਿਤੇ ਉਹਨਾਂ ਨੇ 50,000 ਰੁਪਏ ਫੜਾਇਆ, ਤੁਸੀਂ ਸੁਣਿਆ ਹੋਣਾ ਨਾ, ਤੇ ਉਹ ਬੰਦਾ ਕਹਿੰਦਾ ਮੇਰਾ ਕਰੋੜ ਦਾ ਨੁਕਸਾਨ ਹੋਇਆ ਤੇ ਮੇਰਾ ਨੁਕਸਾਨ ਕਰੋੜ ਦਾ ਪੂਰਾ ਕਰੋ। ਉਹ ਕਹਿੰਦਾ ਵੀ ਯਾਰ ਤੂੰ 30-40 ਕਿੱਲੇ ਦਾ ਮਾਲਕ ਆ, ਵੀ ਤੈਨੂੰ ਹੁਣ ਕਰੋੜ ਰੁਪਏ ਦੀ ਕੋਠੀ ਕਿੱਥੋਂ ਖੜ੍ਹੀ ਕਰ ਦਈਏ? ਵੀ ਤੇਰੀ ਅਸੀਂ ਮਦਦ ਕਰ ਸਕਦੇ ਹਾਂ। ਵੀ ਉਹ ਗਰੀਬ ਘਰ ਏ, ਉਹਦਾ ਘਰ ਡਿੱਗ ਗਿਆ, ਸਾਨੂੰ ਪਤਾ ਉਹ ਪਾ ਨਹੀਂ ਸਕਦਾ, ਉੱਥੇ ਮੈਂ 5 ਲੱਖ ਦੇ ਕੇ ਆਇਆ। ਵੀ ਅਸੀਂ ਕਰੋੜਾਂ ਦੀਆਂ ਕੋਠੀਆਂ ਨਹੀਂ ਪਾਉਣੀਆਂ, ਅਸੀਂ ਜਿੱਥੇ ਲੋੜ ਏ, ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ ਹੈਗੀ, ਜਿਨ੍ਹਾਂ ਕੋਲ ਤਰਪਾਲਾਂ ਵੀ ਕੋਈ ਨਹੀਂ, ਅਸੀਂ ਉਹਨਾਂ ਦੇ ਘਰ ਜਾ ਕੇ ਗਰੀਬਾਂ ਦੇ 2-2, 4-4 ਲੱਖ ਰੁਪਇਆ ਦੇਣਾ ਵੀ ਉਹ ਵਿਚਾਰੇ ਖੜ੍ਹੇ ਹੋ ਜਾਣ ਜ਼ਿੰਦਗੀ 'ਚ। ਉੱਥੇ ਅਸੀਂ ਮਸਲੇ ਬਣਾ ਲਏ ਵੀ ਇਹਨਾਂ ਦੇ ਰਾਸ਼ਨਾਂ ਦੇ ਢੇਰ ਭਰ ਲਏ, ਘਰ ਭਰ ਲਏ। ਯਾਰ ਤੁਸੀਂ ਇਹ ਚੀਜ਼ਾਂ ਨਾ ਦੇਖੋ, ਤੁਸੀਂ ਅੱਜ 500-700 ਟਰੈਕਟਰ ਦੇ ਦਿੱਤਾ, ਜੇ 2 ਸਾਲ ਬਾਅਦ ਦੁਬਾਰਾ ਬੰਨ੍ਹ ਟੁੱਟ ਗਿਆ, 2 ਸਾਲ ਬਾਅਦ ਦੁਬਾਰਾ ਫਿਰ ਅਸੀਂ ਇਹੀ ਕੰਮ ਕਰਾਂਗੇ।
ਅਰਜਨ ਢਿੱਲੋਂ ਸਿੰਗਰ ਨੇ, ਉਹ ਕਹਿ ਰਹੇ ਕਿ ਉਹ ਪਸ਼ੂ ਦੇ ਰਹੇ ਨੇ ਲੋਕਾਂ ਨੂੰ ਜਿਨ੍ਹਾਂ ਦੇ ਪਸ਼ੂ ਖਰਾਬ ਹੋ ਗਏ।
ਉਹ ਬੜੀ ਚੰਗੀ ਗੱਲ ਹੈ, ਜਿਨ੍ਹਾਂ ਦੇ ਰੁੜੇ ਉਹਨਾਂ ਨੂੰ ਦੇਣੇ ਚਾਹੀਦੇ ਆ, ਜਿਨ੍ਹਾਂ ਦੇ ਟਰੈਕਟਰ ਰੁੜੇ ਉਹਨਾਂ ਨੂੰ ਟਰੈਕਟਰ ਲੈਣੇ ਚਾਹੀਦੇ ਆ। ਕਹਿਣ ਦਾ ਮਤਲਬ ਇਹ ਢਾਂਚਾ ਬਣਾਓ, ਇੱਕ ਸੈੱਟ ਕਰੋ, ਕੱਲ੍ਹ ਨੂੰ ਵੀ ਆਉਣ ਵਾਲੇ ਟਾਈਮ 'ਤੇ 2 ਸਾਲ ਬਾਅਦ ਫੇਰ ਨਾ ਦਰਿਆ ਟੁੱਟ ਜੇ, ਫੇਰ ਟੁੱਟ ਸਕਦਾ, ਕਿਉਂਕਿ ਪੰਜਾਬ ਦੇ ਵਿੱਚ 2-3 ਸਾਲ ਬਾਅਦ ਪਾਣੀ ਆਉਂਦਾ ਹੀ ਆਉਂਦਾ।
ਅਸੀਂ ਇਹ ਕਹਿੰਦੇ ਵੀ ਸਾਰੇ ਇਕੱਠੇ ਹੋ ਕੇ ਐਸਾ ਢਾਂਚਾ ਬਣਾਓ, ਰੋਪੜ ਤੋਂ ਲੱਗ ਕੇ ਜਿੱਥੋਂ ਤੱਕ ਵੀ ਦਰਿਆ ਜਾਂਦਾ ਸਾਰੇ ਠੋਕਰਾਂ ਲਾਈਆਂ ਜਾਣ ਵਧੀਆ, ਉਹ ਪੈਸੇ ਦੇ ਨਾਲ ਬੰਨ ਪੱਕੇ ਕੀਤੇ ਜਾਣ ਜਿੱਥੇ ਕੱਚੇ ਬੰਨ ਨੇ, ਜਿੱਥੇ ਡਰ ਆ।
ਸੁਖਬੀਰ ਸਿੰਘ ਬਾਦਲ ਨੇ ਕਿਹਾ, ਕਹਿ ਰਹੇ ਕਿ ਸਰਕਾਰ ਆ ਗਈ, ਕਹਿ ਰਹੇ ਕੰਕਰੀਟ ਕਰ ਦੇਣਾ, ਕਹਿ ਰਹੇ ਕਿ ਫਿਰ ਟੁੱਟਣਾ ਨਹੀਂ ਸੌਖਾ, ਕਹਿ ਰਹੇ ਫਿਰ ਨਹੀਂ ਹੜ੍ਹ ਆਉਣੇ ਪੰਜਾਬ ਦੇ ਵਿੱਚ।
ਦੇਖੋ, ਸੁਖਬੀਰ ਬਾਦਲ ਦੀ ਗਰੰਟੀ ਹੈ ਵੀ ਸਰਕਾਰ ਆਜੂ? ਕੋਈ ਗਰੰਟੀ ਹੈ? ਜਿਹੜੀ ਸਰਕਾਰ ਏ ਉਹ ਹੀ ਨਹੀਂ ਸਾਹ ਕੱਢਣ ਦੀ ਉਹਨਾਂ ਨੇ। ਹੁਣ ਦੇਖੋ ਤੁਸੀਂ, ਸਾਡੇ ਮੰਤਰੀ ਆ, MLA ਆ, ਉਹ ਕਹੀਆ ਲੈ ਕੇ ਉੱਥੇ ਕਰਨ ਦੇ ਜਾ ਕੇ ਪਾਣੀ 'ਚ ਖੜੇ ਆ ਉੱਥੇ। ਕੀ ਮੰਤਰੀਆਂ ਦੇ ਕੰਮ ਪਾਣੀ 'ਚ ਖੜਨਾ? ਕੀ ਮੰਤਰੀਆਂ ਦਾ ਕੰਮ ਕਹੀ ਲੈ ਕੇ ਟਰਾਲੀਆਂ ਭਰਨ ਦਾ ਕੰਮ ਹੈ ਕੋਈ? ਉਹਨਾਂ ਦੀ ਇਹ ਸੇਵਾ ਉੱਥੇ? ਉਹਨਾਂ ਦਾ ਕੰਮ ਸੀ ਉੱਥੇ 5-5 400 ਕਰੋੜ ਦਿੰਦੇ ਜਿਹੜੇ ਕਮਾਏ ਆ, ਬੰਨਾਂ ਤੇ ਲਾਉਂਦੇ, ਬੰਨ ਪੱਕੇ ਕਰਦੇ, ਠੋਕਰਾਂ ਲਾਉਣ ਬੰਨ ਨੂੰ। ਮੰਤਰੀ ਕਹੀਆ ਲੈ ਕੇ ਫਿਰਦੇ, ਕੀ ਇਹੀ ਕੀ ਲੋਕ ਸਮਝਣਗੇ ਵੋਟਾਂ ਇਹਨਾਂ ਨੂੰ ਪਾ ਦੋ? ਨਹੀਂ ਨਹੀਂ, ਉਹਨਾਂ ਦਾ ਕੰਮ ਹੈ ਕਰੋੜਾਂ ਰੁਪਇਆ ਤੁਸੀਂ ਜੋੜਿਆ, ਉੱਥੇ ਲੋਕਾਂ ਲਈ ਲਾਓ, ਸੰਗਤ ਲਈ ਲਾਓ, ਘਰ ਘਰ ਜਾ ਕੇ ਪੈਸੇ ਦਿਓ ਜਿੱਥੇ ਲੋੜ ਏ।
ਬਾਬਾ ਜੀ, ਆਖਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਸਾਰੀ ਸਿਚੁਏਸ਼ਨ ਨੂੰ ਲੈ ਕੇ?
ਸਾਡੀ ਇੱਕੋ ਹੀ ਬੇਨਤੀ, ਇੱਕ ਤੇ ਅਸੀਂ ਜਾਤ ਪਾਤ ਨਹੀਂ ਕਰਨੀ ਉੱਥੇ, ਨਾ ਅਸੀਂ ਧਰਮ ਪਰਖਣਾ, ਕਿਉਂਕਿ ਸਾਂਝੀਵਾਲਤਾ ਦਾ ਸੰਦੇਸ਼ ਦੇਣਾ, ਇੱਕ ਪਿਤਾ ਏਕਸ ਕੀ ਹਮ ਬਾਰਕ। ਨਾ ਧਰਮ ਨੂੰ ਪਰਖੀਏ ਆਪਾਂ ਉੱਥੇ, ਨਾ ਜਾਤ ਨੂੰ ਪਰਖੀਏ। ਹਾਂ, ਜਿਹਨੂੰ ਲੋੜ ਏ, ਜਿਹਦੀ ਆ ਮੱਝਾਂ ਰੁੜੀਆਂ ਵਿਚਾਰੇ ਗਰੀਬ ਕਿਸਾਨ ਦੀ ਆ, ਉਹਨੂੰ ਮੱਝਾਂ ਦਿੱਤੀਆਂ ਜਾਣ ਜਿਨ੍ਹਾਂ ਦੀਆਂ, ਤੇ ਜਿਨ੍ਹਾਂ ਦੇ ਘਰ ਰੁੜੇ ਆ ਉਹਨਾਂ ਨੂੰ ਘਰ ਪਾ ਕੇ ਦਿੱਤੇ ਜਾਣ।
ਪਰ ਜਿਹੜੇ ਲੋਕੀ ਸਿੰਗਰਸ ਨੇ, ਅਰਜਨ ਢਿੱਲੋਂ ਹੈ, Mankirat ਔਲਖ ਹੈ, ਔਰ ਸਲਮਾਨ ਖਾਨ ਤੱਕ ਨੇ ਕਹਿ ਰਹੇ ਕਿ ਉਧਰ ਸਹਾਇਤਾ ਭੇਜੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਚੰਗੀ ਗੱਲ, ਭੇਜਣੀ ਚਾਹੀਦੀ। ਅਸੀਂ ਕਹਿੰਦੇ ਭੇਜ ਕੇ ਗਰਾਊਂਡ 'ਚ ਆ ਕੇ ਦੋ ਚੀਜ਼ ਆਪ ਆਪ ਘਰ ਘਰ ਦਓ ਜਿਹਨਾਂ ਨੂੰ ਲੋੜ ਏ, ਨਾ ਕਿ ਅਸੀਂ ਕਿਸੇ ਠੇਕੇਦਾਰ ਨੂੰ ਦੇ ਦਈਏ, ਕਿਸੇ NGO ਨੂੰ ਦੇ ਦਈਏ। ਆਉਣ ਵਾਲੇ ਟਾਈਮ 'ਤੇ ਉਹ ਨਾ ਵੀ ਅੱਜ ਤੋਂ 2 ਮਹੀਨਿਆਂ ਬਾਅਦ ਉੱਥੇ ਚੀਕਾਂ ਪੈਣ, ਕਿਸੇ ਨੇ ਕਹਿਣਾ ਮੇਰਾ ਤੇ ਘਰ ਹੀ ਨਹੀਂ ਬਣਿਆ, ਕਿਸੇ ਨੇ ਕਹਿਣਾ ਮੇਰੇ ਤੇ ਛੱਤ ਹੀ ਨਹੀਂ ਬਣੀ, ਉਹ ਪੈਸਾ ਲੋਕਾਂ ਕੋਲ ਰਹਿ ਜੇ। ਵਿਚੋਲਾ ਨਾ ਪਾਓ, ਘਰ ਜਾ ਕੇ ਦੇ ਕੇ ਆਓ, ਅਗਲੇ ਦੇ ਪਤਾ ਲੱਗੇ ਵੀ ਠੀਕ ਹੈ ਯਾਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਸਾਰੇ ਮਸਲੇ ਨੂੰ ਲੈ ਕੇ ਬਾਬਾ ਜੀ ਨਾਲ ਗੱਲਬਾਤ ਕੀਤੀ ਹੈ। ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, channel sattrang kuts ਦੇ ਲਈ। ਧੰਨਵਾਦ।